ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਕੀ ਹਾਲ ਹੈ? ਮੈਂ ਤੁਹਾਡਾ ਸੋਨੂ ਰਿਆਜ਼, ਠੀਕ ਹੈ, ਸਜਾਵਟ ਇੰਬਰੋਇਡਰੀ ਵਰਕ ਮਲੇਰਕੋਟਲਾ। ਤੇ ਬਹੁਤ ਘੱਟ ਟਾਈਮ ਲੱਗ ਰਿਹਾ ਹੈ ਆਪਾਂ ਨੂੰ ਵੀਡੀਓ ਪਾਉਣ ਵਾਸਤੇ ਜਾਂ ਔਨਲਾਈਨ ਵੀਡੀਓ ਬਣਾਉਣ ਵਾਸਤੇ, ਉਹਦੇ ਇਸ ਟਾਈਮ ਕੰਮ ਦਾ ਫੁੱਲ ਜ਼ੋਰ ਚੱਲ ਰਿਹਾ ਹੈ, ਕੰਮ ਕਾਫੀ ਜਮ੍ਹਾਂ ਹੋਇਆ ਪਿਆ ਤੇ ਵਿਆਹ ਸ਼ਾਦੀਆਂ ਦਾ ਤੁਹਾਨੂੰ ਪਤਾ ਕਿ ਮੂਹਰੇ ਫੰਕਸ਼ਨ ਆ ਰਹੇ ਨੇ, ਹਰੇਕ ਘਰ ਦੇ ਵਿੱਚ ਵਿਆਹ ਸ਼ਾਦੀ ਦਾ ਕੋਈ ਨਾ ਕੋਈ ਫੰਕਸ਼ਨ ਹੈਗਾ ਹੀ ਹੈ, ਠੀਕ ਹੈ ਜੀ। ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਰੈਡੀ ਹੋ ਰਹੇ ਨੇ, ਬਹੁਤ ਸੋਹਣਾ ਸੋਹਣਾ ਵਰਕ ਰੈਡੀ ਹੋ ਰਿਹਾ ਹੈ। ਤੇ ਹਰੇਕ ਦੀ ਚੁਆਇਸ ਇਹੀ ਹੁੰਦੀ ਹੈ ਕਿ ਵੀਰ ਜੀ ਸਾਡਾ ਸੋਹਣਾ ਜਿਹਾ ਵਰਕ ਕਰਕੇ ਦੇਵੋ, ਕਿ ਇੱਦਾਂ ਦਾ ਵਰਕ ਹੋਵੇ ਕਿ ਲੋਕ ਸਾਨੂੰ ਪੁੱਛਣ, ਸਾਨੂੰ ਹੋਰ ਸਾਡੇ ਭੈਣ ਭਾਈ, ਸਾਡੇ ਚਾਚੇ ਤਾਏ ਦੀਆਂ ਕੁੜੀਆਂ ਜਾਂ ਹੋਰ ਜਿਹੜੀਆਂ ਵੀ ਨੇ, ਠੀਕ ਹੈ, ਫਰੈਂਡ ਸਰਕਲ ਸਾਨੂੰ ਪੁੱਛੇ ਕਿ ਬਹੁਤ ਸੋਹਣਾ ਵਰਕ ਕਰਵਾਇਆ, ਬਹੁਤ ਸੋਹਣਾ ਡਿਜ਼ਾਈਨ ਬਣਵਾਇਆ ਹੋਇਆ, ਤੇ ਤੁਸੀਂ ਕਿੱਥੋਂ ਬਣਵਾਇਆ, ਕਿੱਥੋਂ ਕੰਮ ਕਰਵਾਇਆ। ਤੇ ਆਪਾਂ ਹਮੇਸ਼ਾ ਇੱਕੋ ਹੀ ਗੱਲ ਕਹੀਦੀ ਹੈ ਕੰਮ ਦੇ ਰਿਗਾਰਡਿੰਗ ਕਿ ਦੇਖੋ ਕੰਮ ਦੀ ਬੇਫਿਕਰ ਹੋਇਓ, ਕੰਮ ਦੀ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੁੰਦਾ। ਕੰਮ ਦੀ ਕੁਆਲਿਟੀ ਅਸੀਂ ਬਹੁਤ ਸੋਹਣੀ ਦੇਈਦੀ ਹੈ, ਫਿਨਿਸ਼ਿੰਗ ਦੇਈਦੀ ਹੈ, ਗੈਟਅਪ ਦੇਈਦੀ ਹੈ, ਕੰਮ ਦੇ ਵਿੱਚ ਕੁਆਲਿਟੀ ਵਾਈਜ਼ ਕੰਮ ਦੇਈਦਾ। ਲੇਕਿਨ ਉਹੀ ਚੀਜ਼ ਆ ਜਾਂਦੀ ਹੈ ਕਿ ਤੁਸੀਂ ਕੱਪੜਾ ਕਿੱਦਾਂ ਦਾ ਲਗਵਾਉਣਾ ਹੈ, ਵਰਕ ਕਿੱਦਾਂ ਦਾ ਕਰਵਾਉਣਾ ਹੈ, ਤੇ ਆਪਣਾ ਮਤਲਬ ਕਿ ਮਟੀਰੀਅਲ ਕਿੱਦਾਂ ਦਾ ਯੂਜ਼ ਕਰਨਾ ਹੈ, ਠੀਕ ਹੈ ਜੀ। ਉਹ ਤੁਹਾਨੂੰ ਹਰੇਕ ਚੀਜ਼ ਡਿਜ਼ਾਈਨਿੰਗ ਦੇ ਅਕੋਰਡਿੰਗ ਹੀ ਆਉਣਾ ਹੈ। ਜੇ ਤੁਸੀਂ ਮੈਨੂੰ ਇੱਕ ਮੰਨ ਕੇ ਚਲੋ ਐਗਜ਼ਾਮਪਲ ਤੁਹਾਨੂੰ ਮੈਂ ਦੱਸਦਾ ਕਿ ਤੁਸੀਂ ਮੈਨੂੰ ਕੋਈ ਮੈਨੂੰ ਫੋਟੋ ਦਿਖਾਓਗੇ ਵੀ ਜੀ ਸਾਨੇ ਆਪਾਂ ਨੇ ਸੇਮ ਇਹ ਨਾਲ ਦਾ ਚੀਜ਼ ਰੈਡੀ ਕਰਕੇ ਦੇਣੀ ਹੈ, ਜੋ ਚੀਜ਼ ਦੇ ਵਿੱਚ ਤੁਸੀਂ ਇੱਕ ਤਾਂ ਮੈਨੂੰ ਕਹਿ ਤਾ ਕਿ ਸੇਮ ਇਹਦੇ ਨਾਲ ਦੀ ਰੈਡੀ ਕਰਨੀ ਹੈ ਸੇਮ, ਠੀਕ ਹੈ ਜੀ। ਉਹ ਜਦੋਂ ਆਪਾਂ ਰੈਡੀ ਕਰਕੇ ਦਿੰਦੇ ਹਾਂ, ਫਿਰ ਦੂਜੀ ਵਾਰ ਉਹ ਕਹਿੰਦਾ ਵੀਰ ਜੀ ਇਹਦੇ ਵਿੱਚ ਆ ਨਹੀਂ, ਆ ਨਹੀਂ, ਆ ਨਹੀਂ, ਆ ਨਹੀਂ, ਆ ਨਹੀਂ। ਜਿਹੜੀ ਚੀਜ਼ ਤੁਸੀਂ ਮੈਨੂੰ ਸੇਮ ਕਹਿ ਤੀ, ਉਹਦੇ ਵਿੱਚ ਜਿਹੜਾ ਮਟੀਰੀਅਲ ਲੱਗਿਆ ਹੋਇਆ, ਜਿੱਦਾਂ ਦਾ ਲੱਗਿਆ ਹੋਇਆ, ਉੱਦਾਂ ਹੀ ਬਣਨਾ ਹੈ। ਜਾਂ ਤੁਸੀਂ ਸਾਨੂੰ ਸਾਡੇ 'ਤੇ ਛੱਡ ਦਿਆ ਕਰੋ ਵੀਰ ਜੀ ਆਹ ਡਿਜ਼ਾਈਨ ਹੈ, ਇੱਦਾਂ ਦਾ ਬਣਿਆ ਹੋਇਆ, ਲੇਕਿਨ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਹੋਰ ਇਹ ਨਾਲੋਂ ਜ਼ਿਆਦਾ ਬਿਹਤਰ ਬਣਾ ਕੇ ਸਾਨੂੰ ਦੇਣਾ ਹੈ। ਫਿਰ ਉਹ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਉਹਨੂੰ ਕੰਮ ਨੂੰ ਕਿਵੇਂ ਲੈ ਕੇ ਚੱਲਣਾ, ਕਿੰਨੀ ਕੁ ਉਹਦੀ ਫਿਨਿਸ਼ਿੰਗ, ਕੀ ਉਹ 'ਚ ਮਟੀਰੀਅਲ ਦੇਣਾ, ਕਿੱਦਾਂ ਉਹਦਾ ਕੰਮ ਦੀ ਗੈਟਅਪ ਬਣਾ ਕੇ ਦੇਣਾ, ਠੀਕ ਹੈ ਜੀ। ਤੇ ਹੁਣ ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣਾ ਡਿਜ਼ਾਈਨ ਦਿਖਾ ਰਿਹਾ, ਟੋਟਲੀ ਹੈਂਡ ਵਰਕ ਦਾ ਕੰਮ ਹੋਇਆ, ਵਿੱਚ ਥ੍ਰੈਡ ਕੰਮ ਹੋ ਰੱਖਿਆ, ਬਹੁਤ ਹੀ ਪਿਆਰਾ ਕੰਮ ਹੈ, ਠੀਕ ਹੈ। ਦੇਖਿਓ ਜਰਾ, ਬਹੁਤ ਹੀ ਸੋਹਣਾ ਵਰਕ ਹੈ ਜੀ ਦੁਪੱਟੇ ਤੇ, ਬਹੁਤ ਹੀ ਪਿਆਰਾ ਵਰਕ। ਫੋਰ ਸਾਈਡ ਦੁਪੱਟੇ ਦੇ ਵਿੱਚ ਇਹੀ ਬੇਲ ਪਾਈ ਹੋਈ ਹੈ ਤੇ ਵਿੱਚ ਆਪਾਂ ਨੇ ਇਹਦੇ ਨਾਲ ਦੀ ਕਲਰ ਦੀ ਬੁੱਟੀ ਪਈ ਹੋਈ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਵਰਕ ਦੀ ਕੁਆਲਿਟੀ ਦੇਖੋ ਜੀ, ਟੋਟਲੀ ਹੈਂਡ ਵਰਕ ਹੈ, ਟੋਟਲ ਹੀ ਹੈਂਡ ਵਰਕ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਤੇ ਤੁਸੀਂ ਇਹਦੀ ਸ਼ਰਟ ਦੇਖ ਰਹੇ ਹੋ, ਆਹ ਲਓ ਜੀ ਸ਼ਰਟ ਦਾ ਕੰਮ ਦੇਖੋ, ਹੈ ਜੀ ਲਿਸ਼ਕਾਰੇ ਮਾਰਦਾ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਜੀ, ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ, ਜਿਹਨੂੰ ਆਪਾਂ ਕਹਿੰਦੇ ਕਿ ਪਿਆਰੀ ਲੁੱਕ, ਪਿਆਰਾ ਕੰਮ। ਔਰ ਇੱਦਾਂ ਦਾ ਤੁਸੀਂ ਡਿਜ਼ਾਈਨ ਬਣਵਾਉਣ ਵਾਸਤੇ ਆਉਣਾ ਕਿੱਥੇ ਹੈ? ਸਜਾਵਟ ਇੰਬਰੋਇਡਰੀ ਵਰਕ ਮਲੇਰਕੋਟਲਾ, ਇੱਕੋ ਹੀ ਸ਼ੋਪ ਹੈ। ਜਦੋਂ ਵੀ ਆਉਣਾ ਹੋਵੇ ਕਾਲ ਕਰ ਲਿਓ, WhatsApp 'ਤੇ ਡਿਜ਼ਾਈਨ ਵਗੈਰਾ ਪਾ ਦਿਓ, ਜਦੋਂ ਅਸੀਂ ਫ੍ਰੀ ਹੋ ਜਾਵਾਂਗੇ ਤੁਹਾਨੂੰ ਜ਼ਰੂਰ ਉਸ ਚੀਜ਼ ਦਾ ਅਪਲਾਈ ਦੇਵਾਂਗੇ, ਠੀਕ ਹੈ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ।